ਬਠਿੰਡੇ ਚੱਲੇ ਆ, ਭਾਜੀ ਹੋਣਾਂ ਨੇ ਲਏ ਆ ਟਰੈਕਟਰ। ਬਹੁਤ ਭਰਾ ਵਧੀਆ ਜਿਨ੍ਹਾਂ ਨੇ ਟਰੈਕਟਰ ਲਿਆ, ਸਾਰਾ ਕੰਟਰੋਲ। ਭਾਜੀ, ਆ ਗਿਆ ਚਲਾਉਣਾ? ਪਹਿਲਾਂ ਵੀ ਚਲਾਇਆ ਇਹ? ਅੱਛਾ, ਕਿੱਥੇ ਲੈ ਕੇ ਕਿੱਥੇ ਚੱਲੇ ਹੋ ਇਹ? ਰਾਮਪੁਰਾ ਫੂਲ ਜੀ। ਉੱਥੇ ਹੀ ਚਲਾਉਣੇ ਆ, ਕਿਤੇ ਹੋਰ ਜਾਣੇ ਆ? ਅੱਛਾ, ਕੈਨੇਡਾ ਜਾਣਾ ਭਾਜੀ ਟਰੈਕਟਰ ਇਹ, ਰਾਮਪੁਰਾ ਫੂਲ ਦੇ ਭਾਜੀ ਹੋਣੀ ਆ। ਤੇ ਆ ਦੇਖੋ, ਦੋ ਟਰੈਕਟਰ ਲਏ ਆ। ਟਰੈਕਟਰ ਹੈ ਚੀਜ਼ ਦੇਖੋ ਤੁਸੀਂ। ਤੇ ਉਹ ਕੈਨੇਡਾ ਇਹ ਚੀਜ਼ਾਂ ਬਹੁਤ ਮਹਿੰਗੀਆਂ। ਤੇ ਸਿਸਟਮ ਦੇਖੋ ਟਰੈਕਟਰ ਦਾ, ਐਡਾ ਟਰੈਕਟਰ ਆ, ਆਵਾਜ਼ ਬਿਲਕੁਲ ਨਹੀਂ ਹੈਗੀ। ਅੱਗੇ ਵੀ ਸਾਰੇ ਐਕਸਪੋਰਟ ਦੇ ਜਿਹੜੇ ਵੀ ਫੰਕਸ਼ਨ ਟਰੈਕਟਰ ਨੂੰ ਦਿੱਤੇ ਹੋਏ ਆ, ਤੁਸੀਂ ਦੇਖ ਲਓ ਕਿੱਡੀ ਘੈਂਟ ਚੀਜ਼ ਆ। ਜੈਕ ਵੇਟ, ਕਾਊਂਟਰ ਵੇਟ ਦਿੱਤਾ ਹੋਇਆ ਅੱਗੇ ਸਾਰਾ ਟਰੈਕਟਰ ਨੂੰ। ਕਿੰਨੇ ਲੀਟਰ ਦੀ? 400 ਲੀਟਰ ਦੀ ਤਾਂ ਕਹਿੰਦੇ ਟੈਂਕੀ ਆ ਟਰੈਕਟਰ ਦੀ। ਫਿਲਟਰ ਦੇਖੋ, ਇੰਜਣ ਦੇਖੋ, ਸਾਊਂਡ ਹੈਗਾ ਬਿਲਕੁਲ ਵੀ ਇੰਜਣ ਦਾ, ਆਵਾਜ਼ ਭੋਰਾ ਨਹੀਂ ਹੈਗੀ ਟਰੈਕਟਰ ਦੀ। ਜਾਓ ਵੀਰੇ, ਮਿਹਰਬਾਨੀ ਤੁਹਾਡੀ। ਲੇਟ ਹੋਣ ਦੇ ਆ ਭਰਾ ਜਿਨ੍ਹਾਂ ਨੇ ਜਾਣਾ, ਕਿਉਂ ਰਸਤੇ 'ਚ ਕਈ ਭਰਾ ਰੋਕਣਗੇ ਹਲੇ। ਤੇ ਭਾਜੀ ਹੋਣਾਂ ਨੇ ਕਹਿਣਾ ਲੇਟ ਹੋ ਜਾਣਾ ਪਟਿਆਲੇ। ਆਵਾਜ਼ ਦੇਖੋ ਟਰੈਕਟਰ ਦੀ, ਤੁਰਦੇ ਦੀ ਭੋਰਾ ਆਵਾਜ਼ ਨਹੀਂ, ਜਿੱਡਾ ਟਰੈਕਟਰ ਆ ਦੇਖੋ ਤੁਸੀਂ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਕਿਸਾਨ ਭਰਾਓ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਦੋਸਤ ਸੰਦੀਪ ਸਿੰਘ, ਤੁਸੀਂ ਦੇਖ ਰਹੇ ਹੋ bhalwan tractor patiala। Tractor ਇਹ ਦੋ ਸੀਗੇ, ਦੋਨੇ ਦੋਨੇ ਸੇਲ ਹੋ ਚੁੱਕੇ ਆ ਕੱਲ। ਰਾਮਪੁਰਾ ਫੂਲ ਦੀ ਉਹ ਪਾਰਟੀ ਲੈ ਗਈ। ਹਾਈਟ ਦੇਖੋ ਵੀ ਬੰਦਾ ਖੜਾ ਲੱਗੇ, ਜਵਾਕ ਜਿਹਾ ਲੱਗਦਾ। ਕੱਲ ਟਰੈਕਟਰ ਜਦੋਂ ਲੰਘੇ, ਮੇਲਾ ਲੱਗ ਗਿਆ ਰੋਡ ਦੇ ਉੱਤੇ। ਇਹ ਟਰੈਕਟਰ ਦੇਖਣ ਵਾਸਤੇ ਬਹੁਤ ਦੁਨੀਆ ਖੜੀ ਸੀਗੀ। ਤੇ ਟਰੈਕਟਰ ਕਿਸਾਨ ਭਰਾ ਨੇ ਜਿਹਨੇ ਲਏ ਆ, ਇਹ ਟਰੈਕਟਰ ਸ਼ਾਇਦ ਇਹਨਾਂ ਨੇ ਐਕਸਪੋਰਟ ਕਰਾਉਣੇ ਆ, ਬਾਹਰ ਲੈ ਕੇ ਜਾਣੇ ਆ। ਬਾਹਰ ਸ਼ਾਇਦ ਇਹਨਾਂ ਟਰੈਕਟਰਾਂ ਦੀ ਕੀਮਤ ਬਈ ਜ਼ਿਆਦਾ ਹੋਊਗੀ। ਬਾਕੀ ਅੱਜ ਕੱਲ੍ਹ ਤੁਹਾਨੂੰ ਪਤਾ ਸਾਰਾ ਕੋਈ ਦਿਲ ਦਾ ਸੱਚ ਨਹੀਂ ਕੋਈ ਦੱਸਦਾ। ਅੱਗੇ ਕਾਊਂਟਰ ਵੇਟ ਦੇਖੋ ਟਰੈਕਟਰ ਦੇ ਲੱਗਾ, ਉਹ ਵੀ ਅੱਗੇ ਜੈਕਾਂ ਨਾਲ ਅਪ ਡਾਊਨ ਹੁੰਦਾ। ਬਾਹਰ ਇਹਨਾਂ ਟਰੈਕਟਰਾਂ ਦੀ ਕੀਮਤ ਬਹੁਤ ਜ਼ਿਆਦਾ ਬਣਦੀ ਹੋਊਗੀ ਤੇ ਇੰਡੀਅਨ ਰੁਪੀਸ 'ਚ ਇਹ ਘੱਟ ਬਣੇ ਆ। ਤੇ 4-500 ਲੀਟਰ ਦਾ ਤਾਂ ਕਹਿੰਦੇ ਇਹਦਾ ਟੈਂਕੀ ਹੋਣਾ ਤੇਲ ਦਾ। ਆਹ ਲਿੰਕਾਂ ਦੇਖੋ ਟਰੈਕਟਰ ਦੀਆਂ। ਤੇ ਜਿਹੜੀ ਵੀ ਚੀਜ਼ ਨੂੰ ਟਰੈਕਟਰ ਨੂੰ ਲੱਗੀ ਆ, ਲਾਈਫ ਟਾਈਮ ਯੂਜ਼ ਹੋਣ ਵਾਲੀ ਆ। ਆ ਜੈਕ ਪਹਿਲਾਂ DT 28 ਬਾਈਲਾਰਸ ਜਿਨ੍ਹਾਂ ਨੇ ਚਲਾਏ ਆ T25, ਉਹਨਾਂ ਨੂੰ ਲੱਗੇ ਦੇਖੇ ਹੋਣੇ ਭਰਾਵਾਂ ਨੇ। ਉਹੀ ਤਕਨੀਕ ਆ ਲਿਫਟ ਦੀ, ਪਰ ਇਹ ਐਡਵਾਂਸ ਬਹੁਤ ਆ। ਕੰਪਿਊਟਰ ਨਾਲ ਸਾਰਾ ਸਿਸਟਮ, ਲੈਪਟਾਪ ਨਾਲ ਅੰਦਰ ਜੋਏ ਕੀ ਲੱਗੀ ਆ, ਉਸ ਹਿਸਾਬ ਨਾਲ ਇਹਨੇ ਚੱਲਣਾ। ਇਹ ਸਾਊਂਡ ਬਿਲਕੁਲ ਨਹੀਂ ਹੈਗੀ ਟਰੈਕਟਰ ਦੀ, ਲਾਗੇ ਖੜਾ ਵੀ ਆਵਾਜ਼ ਬਿਲਕੁਲ। ਡੰਡਾ ਇਹਦਾ ਦੇਖੋ ਦੋਸਤੋ, ਡੰਡਾ ਜਿਹੜਾ ਇਹਦਾ ਟੌਪ ਲਿੰਕ ਆ ਜਿਹੜੀ, ਉਹ ਵੀ ਸੈਂਸ ਨਾਲ ਜੈਕ ਨਾਲ ਐਡਜਸਟ ਹੁੰਦੀ ਆ। ਸ਼ੌਕਰ ਦੇਖੋ, ਆ ਕੈਬਨ ਵਾਸਤੇ ਲੱਗੇ ਹੋਣਗੇ ਵੀ ਕੈਬਨ ਨੂੰ ਉੱਪਰ ਬੈਠੇ ਬੰਦੇ ਨੂੰ ਝੂਟਾ ਨਾ ਲੱਗੇ। ਇਹ ਆਪਣੇ ਮੈਂ ਖਿਆਲ ਮੈਂ ਇੰਡੀਅਨ ਟਰੈਕਟਰਾਂ ਦੇ ਵਿੱਚ ਨਹੀਂ ਇਹ ਸ਼ੌਕਰ ਜਾਂ ਸਿਸਟਮ ਦੇਖਿਆ ਲੱਗਿਆ। ਆ ਟਾਪ ਲਿੰਕ ਇਹਦੀ, ਇਹਦੇ ਨਾਲ ਦੇ ਪੀਸ ਮੇਰੇ ਕੋਲ ਆਏ ਵੀ ਸੀ। ਆ ਜਿਹੜਾ ਟਾਪ ਲਿੰਕ ਹੈ, ਇਹ ਦੇਖੋ ਜੈਕ ਆ ਜਿਹੜਾ ਜੈਕ ਵਾਂਗੂ ਵੱਧ।
ਆਹ ਵੀਰ ਹੁਣਾਂ ਨੇ ਟਰੈਕਟਰ ਲਏ ਆ ਤੇ ਮੈਂ ਬਾਈ ਨੂੰ ਪੁੱਛਣ ਦਿਆ ਸੀ, ਭਾਜੀ, ਮੈਂ ਕਿਹਾ ਆ ਗਿਆ ਚਲਾਉਣਾ, ਪਰ ਪੰਜਾਬੀ ਕਿਹੜੀ ਚੀਜ਼ ਛੱਡਦੇ ਆ ਚਲਾਉਣ ਤੋਂ। ਰਾਮਪੁਰਾ ਫੂਲ ਦਾ ਵੀਰ ਆ ਜਿਹਨੇ ਲਿਆ, ਬਹੁਤ ਨਾਈਸ ਪਰਸਨ ਆ। ਤੇ ਮੈਂ ਰੋਕਿਆ, ਬਾਈ ਕਹਿੰਦੇ ਕੋਈ ਗੱਲ ਨਹੀਂ, ਤੁਸੀਂ ਬਣਾਓ ਵੀਡੀਓ। ਕਿਉਂ ਅੱਜ ਕੱਲ੍ਹ ਕਿਸੇ ਦਾ ਸਮਾਂ ਲੈਣਾ, ਕਿਸੇ ਦਾ ਆਪਾਂ ਟਾਈਮ ਖਰਾਬ ਕਰਨਾ, ਬਹੁਤ ਘੱਟ ਲੋਕ। ਬਾਈ ਨੇ ਕਹਿੰਦਾ ਵੀ ਬਾਈ ਜੀ ਕੋਈ ਗੱਲ ਨਹੀਂ, ਤੁਸੀਂ ਬਣਾ ਲਓ ਵੀਡੀਓ, ਕੋਈ ਚੱਕਰ ਵਾਲੀ ਗੱਲ ਨਹੀਂ। ਤੇ ਬਿਲਕੁਲ ਸਾਊਂਡ ਟਰੈਕਟਰ ਦਾ, ਜਿਵੇਂ 6 ਸਿਲੰਡਰ ਇੰਜਣ ਆ, ਵੱਡਾ ਟਰੈਕਟਰ ਆ, ਰੌਲਾ ਬਿਲਕੁਲ ਨਹੀਂ ਹੈਗਾ। ਤੇ ਦੇਖੋ ਆਪਣੇ ਕਿਸਾਨ ਅੱਗੇ ਕਿੰਨੇ ਵਧਣ ਦੇ ਆ, ਚੰਗੀ ਗੱਲ ਆ। ਅੱਗੇ ਸ਼ੌਕਰ ਦੇਖੋ, ਅਗਲੇ ਹਿੱਸੇ ਨੂੰ ਵੀ ਸ਼ੌਕਰ ਆ, ਸਸਪੈਂਸ਼ਨ ਲੱਗਾ ਆ। ਅੱਗੇ ਕੋਈ ਸਿਸਟਮ ਲਾਉਣ ਵਾਸਤੇ, ਜਿਵੇਂ ਅੱਗੇ ਕੋਈ ਚੀਜ਼ ਵਧਾਉਣੀ ਹੁੰਦੀ ਹੈ ਕਰੰਟ ਲੈਣ ਵਾਸਤੇ, ਆ ਡੱਬੀਆਂ ਜਿਹੀਆਂ ਕਿੰਨੀਆਂ ਲੱਗੀਆਂ ਹੋਈਆਂ। ਤੇ ਇਹਨੂੰ ਤਾਂ ਸਮਝਣ ਵਾਸਤੇ, ਸਿੱਖਣ ਵਾਸਤੇ ਮੇਰੇ ਕੋਲ 2-3 ਮਹੀਨੇ ਦਾ ਟਾਈਮ ਚਾਹੀਦਾ। ਆ ਯੂਰੀਆ ਅਲੱਗ ਟੈਂਕ ਅਲੱਗ ਬਣਿਆ, ਡੀਜ਼ਲ ਟੈਂਕ ਅਲੱਗ ਬਣਿਆ, ਫਿਲਟਰ ਬਹੁਤ, ਪਤਾ ਨਹੀਂ ਕਿੰਨੇ ਕੁ ਸੇਫਟੀ ਫਿਲਟਰ ਲੱਗੇ ਹੋਣਗੇ। ਤੇ ਬਹੁਤ ਵਧੀਆ ਮੈਨੂੰ ਲੱਗਦਾ। ਇਹ ਭਰਾ ਵੀ ਅਗਾਂਹ ਵਧੂ ਸੋਚ ਜਾਂ ਪੜ੍ਹੇ ਲਿਖੇ ਕਿਸਾਨ ਹੀ ਇਹਨੂੰ ਚਲਾ ਸਕਦਾ। ਹਰ ਬੰਦੇ ਨੂੰ ਤਾਂ ਇਹ ਸਮਝ ਹੀ ਨਹੀਂ ਆਉਣਾ ਜਿਹੋ ਜਿਹੇ ਅੰਦਰ ਇਹਦੇ ਸਿਸਟਮ ਲੱਗੇ ਆ ਲਿਫਟ ਕੰਟਰੋਲ ਵਾਲੇ ਡਰਾਈਵਿੰਗ ਵਾਸਤੇ। ਤੇ ਬਾਈ ਹੁਣੀ ਲੈ ਕੇ ਚੱਲੇ, ਇੱਕ ਟਰੈਕਟਰ ਅੱਗੇ ਲੰਘ ਗਿਆ ਤੇ ਦੂਜਾ ਇਹ ਭਰਾ ਲੈ ਕੇ ਚੱਲਿਆ ਜੀ। ਧੰਨਵਾਦ ਦੋਸਤੋ, ਵੀਡੀਓ ਚੰਗੀ ਲੱਗੇ ਤਾਂ ਲਾਈਕ।